ਮੇਰੇ ਘਰ ਵਾਲੇ ਦੀ ਪਹਿਲੀ ਜਨਾਨੀ ਆ ਕੇ ਪੂਰਾ ਮੇਰਾ ਜਲੂਸ ਖਾਨਾ ਕੱਢਦੀ ਰਹੀ, ਕੁੱਟ ਕਟਾਪੇ ਕਿ ਜਿੰਨੇ ਕੁ ਪੈਸੇ ਅੱਠ ਨੌ ਸੌ ਰੁਪਇਆ ਕਮਾਉਂਦਾ ਸੀ ਇਹ ਮਹੀਨੇ ਦਾ, ਤੇ ਪੈਸੇ ਉਹ ਲੈ ਜਾਂਦੀ ਹੁੰਦੀ ਸੀ, ਮੈਨੂੰ ਛੱਡ ਦਿੱਤਾ ਰੋਲਣ ਵਾਸਤੇ। ਮੇਰੇ ਡੈਡੀ ਨੂੰ ਦੌਰੇ ਪੈਣ ਲੱਗ ਗਏ ਤੇ ਉਹ ਕਿਸੇ ਨੂੰ ਵੀ ਕੁੱਟ ਦਿੰਦੇ ਸੀ, ਫੜ ਕੇ ਰਸਤੇ 'ਚੋਂ ਘੇਰ ਲਿਆ, ਕੁੱਟਣ ਲੱਗ ਗਏ। ਮਤਲਬ ਕੁਛ ਵੀ ਗੰਦ ਗੁੰਦ ਬਾਹਰੋਂ ਚੱਕ ਕੇ ਘਰੇ ਲਈ ਆਣਾ ਇਸ ਤਰ੍ਹਾਂ। ਤੇ ਮੰਮੀ ਨੂੰ ਵੀ ਕੁੱਟਦੇ ਹੁੰਦੇ ਸੀ ਬਹੁਤ ਜ਼ਿਆਦਾ। ਦਾਦਾ ਸਾਡਾ ਸ਼ਰਾਬੀ ਕਬਾਬੀ ਸੀਗਾ ਤੇ ਦਾਦਾ ਖੁਦ ਵੀ ਸਾਨੂੰ ਬੈਡ ਟੱਚ ਕਰਦਾ ਹੁੰਦਾ ਸੀਗਾ। ਸਾਨੂੰ ਇੰਨੀ ਤਾਂ ਸਮਝ ਪੈ ਚੁੱਕੀ ਸੀ ਵੀ ਇਹ ਸਹੀ ਨਹੀਂ ਹੈਗਾ, ਪਰ ਬੱਚੇ ਕਦੇ ਵੀ ਕਿਸੇ ਨੂੰ ਦੱਸ ਨਹੀਂ ਸਕਦੇ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੇ ਮਾੜੀ ਜੀ ਕੋਈ ਗੱਲ ਹੁੰਦੀ ਹੈ ਤਾਂ ਸਾਰੇ ਫੈਲ ਜਾਂਦੀ ਹੈ।
ਜਦੋਂ ਆਂਦੇ ਸੀਗੇ, ਤੁਸੀਂ ਦੱਸਦੇ ਨਹੀਂ ਸੀਗੇ ਕਿ ਦਾਦਾ ਜੀ ਇਹ ਹਰਕਤਾਂ ਕਰਦੇ ਨੇ?
ਦੱਸਦੇ ਸੀ ਜੀ, ਮੰਮੀ ਕੁਛ ਨਹੀਂ ਸੀ ਕਹਿੰਦੀ।
ਅੱਛਾ, ਕੁਛ ਨਹੀਂ ਕਹਿੰਦੇ ਸੀ।
ਨਾ, ਉਹ ਕੁਛ ਨਹੀਂ ਸੀ ਕਹਿੰਦੀ। ਉਹ ਕਹਿੰਦੀ ਮੈਂ ਤਾਂ ਆਪ ਡਰਦੀ ਹਾਂ ਇਹਨਾਂ ਕੋਲ। ਅਸੀਂ ਸਾਰੇ ਭੈਣ ਭਰਾ ਉੱਥੇ ਬੈਠ ਕੇ ਹਮੇਸ਼ਾ ਇੱਕ ਗਾਣਾ ਗਾਉਂਦੇ ਰਹਿੰਦੇ ਸੀ, ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਖਾਂਦੀ ਛੱਲੀ ਦਾ, ਬੀਬੀ ਛੇਤੀ ਆ ਜਾ ਘਰ ਨੂੰ ਦਿਲ ਨਹੀਂ ਲੱਗਦਾ ਕੱਲੀ ਦਾ। ਅਸੀਂ ਕਹਿੰਦੇ ਜਦੋਂ ਆਪਾਂ ਗਾਵਾਂਗੇ ਨਾ ਤੇ ਮੰਮੀ ਘਰੇ ਆ ਜਾਊਗੀ। ਮੇਰੇ ਡੈਡੀ ਪੂਰੇ ਹੋ ਗਏ ਤੇ ਸਾਡੀ ਮੰਮੀ ਨੇ ਵਿਆਹ ਕਰਾ ਲਿਆ ਜਾਇਦਾਦ ਵਾਲੇ ਇਨਸਾਨ ਦੇ ਨਾਲ, ਕਿਸੇ ਨਾਲ ਜਿਹਨੇ ਸਾਨੂੰ ਤਾਂ ਕੋਈ ਹੱਕ ਨਹੀਂ ਦਿੱਤੇ। ਮੇਰਾ ਵਿਆਹ ਕਰ ਦਿੱਤਾ ਕਿਤੇ ਤੇਰਾਂ ਸਾਲ ਦੀ ਉਮਰ ਵਿੱਚ। ਮੈਨੂੰ ਨਹੀਂ ਪਤਾ ਸੀਗਾ ਵੀ ਆਪਣਾ ਘਰ ਕਿੱਦਾਂ ਸੰਭਾਲਣਾ ਕਿੱਦਾਂ ਨਹੀਂ, ਮੈਂ ਕੁਛ ਨਹੀਂ ਸੀ ਜਾਣਦੀ। ਪੰਜ ਸਾਲ ਮੇਰੇ ਬੱਚਾ ਨਹੀਂ ਹੋਇਆ ਤੇ ਪੰਜਵੇਂ ਸਾਲ ਛੇਵੇਂ ਸਾਲ ਮੇਰੇ ਬੱਚਾ ਹੋਣ ਵਾਲਾ ਹੋਇਆ ਤੇ ਮੇਰੇ ਘਰ ਵਾਲਾ ਉਦੋਂ ਨੂੰ ਬਾਹਰ ਚਲੇ ਗਿਆ। ਉਹ ਬਾਹਰ ਚਲੇ ਗਿਆ ਤੇ ਘਰ ਦੇ ਸਹੁਰੇ ਮੈਨੂੰ ਹੋਰ ਵੀ ਜ਼ਿਆਦਾ ਤੰਗ ਕਰਨ ਲੱਗ ਗਏ, ਪਰੇਸ਼ਾਨ ਕਰਨ ਲੱਗ ਗਏ। ਉਹਨਾਂ ਨੂੰ ਇਹ ਸੀ ਕਿਤੇ ਬਾਹਰ ਜਾ ਕੇ ਕਮਾਈ ਕਮੂਈ ਇਹਨੂੰ ਨਾ ਦੇਣ ਲੱਗ ਜਾਵੇ। ਮੈਂ ਰਿਲੇਸ਼ਨਸ਼ਿਪ 'ਚ ਕਿਸੇ ਦੇ ਨਾਲ ਆਈ ਤੇ ਉਹਨੇ ਕਿਹਾ ਵੀ ਮੈਂ ਫੈਕਟਰੀ ਖੋਲ੍ਹਣ ਵਾਲਾ ਵਾਂ, ਤੂੰ ਇੱਦਾਂ ਕਰ ਆਪਾਂ ਵਿਆਹ ਕਰਾ ਲੈਂਦੇ ਹਾਂ। ਉਹਦਾ ਵਿਆਹ ਪਹਿਲਾਂ ਵੀ ਹੋਇਆ ਸੀ, ਕਹਿੰਦਾ ਮੇਰਾ ਤਲਾਕ ਹੋਇਆ ਹੋਇਆ, ਜਦ ਕਿ ਤਲਾਕ ਨਹੀਂ ਹੋਇਆ ਸੀਗਾ। ਅਸੀਂ ਵਿਆਹ ਕਰਾ ਲਿਆ ਬਿਨਾਂ ਡਿਵੋਰਸ ਹੋਏ ਤੋਂ। ਢਾਈ ਤਿੰਨ ਸਾਲਾਂ ਬਾਅਦ ਮੇਰੇ ਘਰ ਵਾਲਾ ਵਾਪਸ ਆਇਆ ਤੇ ਉਹਨੇ ਕੁਛ ਨਹੀਂ ਕਿਹਾ ਮੈਨੂੰ, ਬਸ ਮੈਨੂੰ ਇੱਕੋ ਹੀ ਗੱਲ ਕਹੀ। ਉਹਨੇ ਦੋ ਤਿੰਨ ਬੰਦੇ ਲੈ ਕੇ ਆਇਆ, ਕਹਿੰਦਾ ਵੀ ਤੂੰ ਵਾਪਸ ਚੱਲੂੰਗੀ ਮੇਰੇ ਨਾਲ? ਕੰਮ ਤੇ ਲੱਗੀ ਉੱਥੇ ਵੀ, ਜਿੱਥੇ ਵੀ ਕੰਮ ਤੇ ਲੱਗੋ ਹਰ ਬੰਦਾ ਬੈਡ ਟੱਚ ਕਰਦਾ ਪਹਿਲਾਂ, ਕਦੀ ਵੀ ਔਰਤ ਨੂੰ ਕੰਮ ਨਹੀਂ ਕਰਨ ਦਿੰਦਾ, ਕਦੀ ਮਤਲਬ ਮਾਲਕ ਤੇ ਕਦੀ ਜਿਹੜੇ ਉੱਪਰਲੇ ਲੋਕ ਹੁੰਦੇ ਆ ਉਹ। ਮਦਰ ਆਉਂਦੀ ਹੁੰਦੀ ਸੀ ਕਦੀ ਕਦੀ, ਜੇ ਸਾਨੂੰ ਕੁਛ ਦਿੰਦੀ ਸੀ ਤੇ ਉਹ ਕਹਿੰਦੀ ਜੇ ਕੋਈ ਸੋਨੇ ਦੀ ਚੀਜ਼ ਹੈਗੀ ਆ ਤੇ ਸਾਨੂੰ ਦੇ ਦਿਓ ਤੇ ਉਹਦੇ ਬਦਲੇ ਮੈਂ ਤੁਹਾਨੂੰ ਪੈਸੇ ਦੇ ਦਿੰਦੀ ਆ।
ਹੂੰ। ਹੂੰ। ਅੱਛਾ।
ਮੇਰੇ ਕਾਂਟੇ ਤੱਕ ਲਹਾ ਲਏ ਸੀ ਮਦਰ ਨੇ ਮੇਰੀ ਨੇ। ਤੁਹਾਨੂੰ ਕੁਛ ਨਹੀਂ ਪਤਾ ਕਿ ਮੈਂ ਕੀ ਆ ਕੀ ਨਹੀਂ, ਇੱਕ ਸਿਰਫ ਜੱਜ ਨਾ ਕਰਿਆ ਕਰੋ ਕਿ ਇਹਨੇ ਰੋਮਾਂਟਿਕ ਗਾਣੇ ਲਾ ਲਏ ਤੇ ਇਹਨੂੰ ਪਿਆਰ ਹੋ ਗਿਆ। ਆਪਾਂ ਨਹੀਂ ਭੁੱਖੇ ਮਰ ਸਕਦੇ। ਮੈਨੂੰ ਹੁਣ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ, ਮੇਰੇ ਬੇਟੇ ਨੂੰ ਆਉਂਦੀ ਹੈ ਨਾ, ਜੇ ਕਹਿ ਦਿੰਦਾ ਮੰਮੀ ਮੇਰੇ ਕੋਲ ਕੰਮ ਨਹੀਂ ਹੁੰਦਾ, ਮੇਰੇ ਕੋਲ ਇਹ ਨਹੀਂ ਹੁੰਦਾ, ਮੈਂ ਕਿਹਾ ਆਪਾਂ ਪ੍ਰਿੰਸ ਆਪਾਂ ਹਾਰਨਾ ਨਹੀਂ ਹੈਗਾ, ਤੈਨੂੰ ਪਤਾ ਨਾ ਤੁਹਾਡੀ ਮੰਮੀ ਕਿੰਨੀ ਦਲੇਰ ਆ। ਮੈਂ ਹੁਣ ਵੀ ਚਾਹੁੰਦੀ ਹਾਂ ਕੋਈ ਚੰਗਾ ਜੀਵਨ ਸਾਥੀ ਮਿਲੂਗਾ ਜਿਹੜਾ ਕੋਈ ਬੱਚੇ ਦੇ ਨਾਲ ਅਪਣਾਊਗਾ ਤੇ ਅਸੀਂ ਸੋਚਾਂਗੇ ਕੁਛ ਇਹਦੇ ਬਾਰੇ, ਕਿਉਂਕਿ ਮੈਨੂੰ ਹਲੇ ਵੀ ਦੁੱਖ ਰਹਿੰਦਾ ਵਾ ਬੱਚੇ ਦਾ ਤਾਂ। ਪਰ ਮੈਨੂੰ ਰੱਬ ਤੇ ਭਰੋਸਾ ਹੈ ਵੀ ਜੇ ਮੇਰੀ ਜ਼ਿੰਦਗੀ ਇੱਦਾਂ ਨਿਕਲੀ, ਮੇਰੀ ਬੱਚੀ ਦੀ ਨਹੀਂ ਇੱਦਾਂ ਨਿਕਲੂਗੀ, ਕੋਈ ਨਾ ਕੋਈ ਜ਼ਰੂਰ ਉਹਦੀ ਕਿਸਮਤ ਵਿੱਚ ਹੋਊਗਾ ਰੱਬ ਨੇ ਲਿਖਿਆ ਹੋਇਆ ਜਿਹੜਾ ਉਹਦੇ ਸਾਰੇ ਦੁੱਖ ਦੂਰ ਕਰ ਦਊਗਾ।
ਸੋ ਹੁਣ ਤੁਹਾਡੀ ਜ਼ਿੰਦਗੀ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਕਿਵੇਂ ਜ਼ਿੰਦਗੀ ਲੰਘਦੀ ਪਈ ਹੈ, ਬਚਪਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਹੰਢਾ ਕੇ ਆਏ ਤੁਸੀਂ?
ਬਚਪਨ ਤੋਂ ਲੈ ਕੇ ਹੁਣ ਤੱਕ ਸੰਘਰਸ਼ ਹੀ ਸੰਘਰਸ਼ ਕੀਤੇ, ਬਹੁਤ ਦੁੱਖ ਸਿਆ ਬਚਪਨ ਤੋਂ ਲੈ ਕੇ। ਅਸੀਂ ਪੰਜ ਭੈਣ ਭਰਾ ਸੀਗੇ ਤੇ ਅਸੀਂ ਸ਼ਾਹਕੋਟ ਦੇ।
ਹੂੰ। ਕਿੱਥੇ ਦੇ ਜੰਮਪਲ ਹੋ? ਸ਼ਾਹਕੋਟ ਦੇ।
ਹਾਂਜੀ, ਜ਼ਿਲ੍ਹਾ jalandhar ਤੋਂ।
ਹੂੰ।
ਪੰਜ ਭੈਣ ਭਰਾ ਸੀਗੇ ਤੇ ਮੈਂ ਮੈਨੂੰ ਲੱਗਦਾ ਕੋਈ ਚਾਰ ਪੰਜ ਸਾਲ ਦੀ ਸੀਗੀ, ਸਾਡੇ ਡੈਡੀ ਨੂੰ ਪਾਗਲਪਨ ਦੇ ਦੌਰੇ ਪੈਣੇ ਸ਼ੁਰੂ ਹੋ ਗਏ ਸੀਗੇ।
ਹੂੰ।
ਤੇ ਸਾਡਾ ਤਾਇਆ, ਚਾਚਾ, ਭੂਆ ਕੋਈ ਹੋਰ ਨਹੀਂ ਸੀ, ਮੇਰਾ ਡੈਡੀ ਇਕੱਲਾ ਇਕੱਲਾ ਸੀਗਾ ਤੇ ਇੱਕ ਸਾਡਾ ਦਾਦਾ ਸੀ।
ਹੂੰ।
ਤੇ ਮੇਰੇ ਡੈਡੀ ਨੂੰ ਦੌਰੇ ਪੈਣ ਲੱਗ ਗਏ ਤੇ ਉਹ ਕਿਸੇ ਨੂੰ ਵੀ ਕੁੱਟ ਦਿੰਦੇ ਸੀ, ਫੜ ਕੇ ਰਸਤੇ 'ਚੋਂ ਘੇਰ ਲਿਆ, ਕੁੱਟਣ ਲੱਗ ਗਏ। ਮਤਲਬ ਕੁਛ ਵੀ ਗੰਦ ਗੁੰਦ ਬਾਹਰੋਂ ਚੱਕ ਕੇ ਘਰੇ ਲਈ ਆਉਣਾ ਇਸ ਤਰ੍ਹਾਂ।
ਹੂੰ।
ਤੇ ਮੰਮੀ ਨੂੰ ਵੀ ਕੁੱਟਦੇ ਹੁੰਦੇ ਸੀ ਬਹੁਤ ਜ਼ਿਆਦਾ। ਤੇ ਹੌਲੀ ਹੌਲੀ ਸਾਡੀ ਮੰਮੀ ਸਾਨੂੰ ਛੱਡ ਕੇ ਚਲੇ ਗਈ, ਇੱਕ ਛੋਟੀ ਗੁੜੀਆ ਨੂੰ ਨਾਲ ਲੈ ਗਈ, ਸਾਡੀ ਛੋਟੀ ਭੈਣ ਨੂੰ, ਕਿਉਂਕਿ ਲੋਕੀ ਕਹਿੰਦੇ ਹੁੰਦੇ ਸੀ ਵੀ ਛੋਟਾ ਬੱਚਾ ਕਿੱਦਾਂ ਰਹੂਗਾ, ਛੋਟਾ ਬੱਚਾ ਕਿੱਦਾਂ ਰਹੂਗਾ, ਤੇ ਉਹਨੂੰ ਨਾਲ ਲੈ ਗਏ ਸੀ ਉਹ ਤੇ ਸਾਨੂੰ ਛੱਡ ਕੇ ਚਲੇ ਗਈ।
ਹੂੰ।
ਜਦੋਂ ਸਾਨੂੰ ਛੱਡ ਕੇ ਚਲੇ ਗਈ, ਸਾਨੂੰ ਬਹੁਤ ਸਾਰੀਆਂ ਮੁਸੀਬਤਾਂ ਪਈਆਂ। ਹੌਲੀ ਹੌਲੀ ਮਤਲਬ ਮੇਰਾ ਵੱਡਾ ਭਰਾ ਜਿਹੜਾ ਸੀਗਾ ਉਹ ਸਾਨੂੰ ਸਾਂਭਣ ਲੱਗ ਗਿਆ ਸਾਰਿਆਂ ਨੂੰ, ਤੇ ਉਹਨੇ ਆਪਣੀ ਪੜ੍ਹਾਈ ਪੜੂਈ ਛੱਡ ਦਿੱਤੀ, ਛੱਡ ਕੇ ਸਾਨੂੰ ਰੋਟੀ ਬਣਾ ਕੇ ਦੇਣੀ।
ਹੂੰ।
ਕਦੀ ਅਸੀਂ ਗੁਆਂਢੀਆਂ ਦੇ ਘਰੋਂ ਤਕਰੀਬਨ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹ ਕਹਿੰਦੇ ਹੁੰਦੇ ਸੀ ਆਪਣੇ ਘਰੋਂ ਸਾਨੂੰ ਸਮਾਨ ਲਿਆ ਦਿਓ, ਆਟਾ ਲਿਆ ਦਿਓ, ਘਿਓ ਲਿਆ ਦਿਓ, ਇਹ ਲਿਆ ਦਿਓ। ਅਸੀਂ ਸਾਰਾ ਸਮਾਨ ਘਰ ਦਾ ਦੇ ਆਉਂਦੇ ਹੁੰਦੇ ਸੀ ਜੋ ਵੀ ਦਾਦਾ ਲੈ ਕੇ ਆਉਂਦਾ ਸੀ, ਤੇ ਉੱਥੋਂ ਅਸੀਂ ਰੋਟੀ ਖਾਂਦੇ ਹੁੰਦੇ ਸੀਗੇ।
ਹੂੰ।
ਫਿਰ ਕੰਮ ਵੀ ਸਾਡੇ ਤੋਂ ਬਹੁਤ ਲੋਕਾਂ ਨੇ ਕਰਾਇਆ ਕਿ ਸਾਡੇ ਨਾਂ ਕਰਾ ਦਿਓ। ਕਦੀ ਕਹਿੰਦੇ ਸੀ ਆ ਜਾਓ ਮਿਰਚਾਂ ਤੋੜੀਏ, ਕਦੀ ਕਹਿੰਦੇ ਸੀ ਮੂੰਗਫਲੀ ਤੋੜੀਏ।
ਹੂੰ।
ਤੇ ਅਸੀਂ ਇਸ ਤਰ੍ਹਾਂ ਕੰਮ ਕਰਦੇ ਕਰਦੇ, ਰੋਂਦੇ ਰੋਂਦੇ, ਅਸੀਂ ਰੁਲਦੇ ਰੁਲਦੇ ਤੇ ਬਹੁਤ ਔਖੇ ਪਲੇ ਆ।
ਅੱਛਾ, ਜਦੋਂ ਛੇ ਸਾਲ ਦੀ ਉਮਰ ਦੇ ਵਿੱਚ ਤੁਹਾਡੇ ਮੰਮਾ ਤੁਹਾਨੂੰ ਛੱਡ ਕੇ ਚਲੇ ਗਏ, ਬੱਚੇ ਨੂੰ ਤਾਂ ਮਾਂ ਦੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ, ਤੇ ਕਿਵੇਂ ਖੁਦ ਨੂੰ ਪਾਲਿਆ? ਕਿਉਂਕਿ ਕੁੜੀਆਂ ਦੇ ਲਈ ਮਾਂ ਦਾ ਹੋ- ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਔਖਾ ਪਾਲਿਆ ਜੀ। ਕਦੀ ਕਦੀ ਸਾਨੂੰ ਰਿਸ਼ਤੇਦਾਰ ਲੈ ਜਾਂਦੇ ਸੀ ਜਿਹੜੇ ਮਤਲਬ ਦੂਰ ਦੀ ਰਿਸ਼ਤੇਦਾਰੀ ਸੀ, ਦਾਦੇ ਦੇ ਕੋਈ ਭਰਾ ਲੱਗਦੇ ਸੀਗੇ ਜਿਹੜੇ, ਉਹਨਾਂ ਦੇ ਸਕੇ ਭਰਾ ਨਹੀਂ ਸੀ ਕੋਈ ਵੀ, ਮਤਲਬ ਚਾਚੇ ਤਾਇਆਂ ਦੇ।
ਹੂੰ।
ਸਾਨੂੰ ਗੰਗਾ ਨਗਰ ਲੈ ਜਾਂਦੇ ਹੁੰਦੇ ਸੀਗੇ, ਕਦੀ ਕਹਿਣਾ ਵੀ ਉੱਥੇ ਛੱਡ ਦਿਓ। ਉੱਥੇ ਵੀ ਜਿੱਥੇ ਵੀ ਜਾਣਾ ਅਸੀਂ, ਉਹਨਾਂ ਨੇ ਆਪਣੇ ਘਰ ਦੇ ਕੰਮ ਕਰਾਉਣੇ, ਉਸ ਤੋਂ ਬਾਅਦ ਸਾਨੂੰ ਰੋਟੀ ਮਿਲਦੀ ਸੀਗੀ।
ਹੂੰ।
ਤੇ ਸਾਡੇ ਤੇ ਇੰਨੀਆਂ ਕੁ ਜ਼ਿਆਦਾ ਮੁਸੀਬਤਾਂ ਆਈਆਂ ਕਿ ਦਾਦਾ ਸਾਡਾ ਸ਼ਰਾਬੀ ਕਬਾਬੀ ਸੀਗਾ ਤੇ ਦਾਦਾ ਖੁਦ ਵੀ ਸਾਨੂੰ ਬੈਡ ਟੱਚ ਕਰਦਾ ਹੁੰਦਾ ਸੀਗਾ।
ਅੱਛਾ।
ਹਾਂਜੀ, ਸਾਨੂੰ ਇੰਨੀ ਤਾਂ ਸਮਝ ਪੈ ਚੁੱਕੀ ਸੀ ਵੀ ਇਹ ਸਹੀ ਨਹੀਂ ਹੈਗਾ, ਪਰ ਬੱਚੇ ਕਦੇ ਵੀ ਕਿਸੇ ਨੂੰ ਦੱਸ ਨਹੀਂ ਸਕਦੇ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਰੇ ਮਾੜੀ ਜਿਹੀ ਕੋਈ ਗੱਲ ਹੁੰਦੀ ਹੈ ਤਾਂ ਸਾਰੇ ਫੈਲ ਜਾਂਦੀ ਹੈ। ਅਸੀਂ ਜਦੋਂ ਹੌਲੀ ਹੌਲੀ ਸਾਨੂੰ ਪਤਾ ਲੱਗਣ ਲੱਗਿਆ ਵੀ ਇਹ ਬੈਡ ਟੱਚ ਆ, ਇੱਦਾਂ ਸਾਨੂੰ ਕਰਦਾ, ਤੇ ਅਸੀਂ ਆਪਸ ਵਿੱਚ ਹੀ ਭੈਣਾਂ ਨੇ ਗੱਲ ਕਰਨੀ। ਛੋਟੀ ਭੈਣ ਸੀ, ਫਿਰ ਛੋਟੀ ਨੂੰ ਵੀ ਮੰਮੀ ਕਦੀ ਕਦੀ ਛੱਡ ਜਾਂਦੀ ਹੁੰਦੀ ਸੀ, ਜਿੱਦਾਂ ਸਾਲ ਬਾਅਦ ਆ ਗਈ, ਛੋਟੀ ਨੂੰ ਵੀ ਛੱਡ ਗਈ।
ਇਹਦਾ ਆਣਾ ਜਾਣਾ ਮੇਰੀ ਮਾਂ ਦਾ ਲੱਗਿਆ ਰਿਹਾ ਕਿ ਸਾਲ ਬਾਹਰ ਕੱਟਿਆ ਹੀ, ਆਪਣੇ ਪੇਕੇ ਕੱਟਿਆ ਹੀ, ਫੇਰ ਆ ਗਈ, ਫੇਰ ਚਲੇ ਗਈ, ਕਦੀ ਕਿਸੇ ਨੂੰ ਛੱਡ ਗਈ, ਕਦੀ ਕਿਸੇ ਨੂੰ ਨਾਲ ਲੈ ਗਈ।
ਅੱਛਾ, ਜਦੋਂ ਆਂਦੇ ਸੀਗੇ ਤੁਸੀਂ ਦੱਸਦੇ ਨਹੀਂ ਸੀਗੇ ਕਿ ਦਾਦਾ ਜੀ ਇਹ ਹਰਕਤਾਂ ਕਰਦੇ ਨੇ?
ਦੱਸਦੇ ਸੀ ਜੀ, ਮੰਮੀ ਕੁਛ ਨਹੀਂ ਸੀ ਕਹਿੰਦੀ।
ਅੱਛਾ, ਕੁਛ ਨਹੀਂ ਕਹਿੰਦੇ ਸੀ।
ਨਾ, ਉਹ ਕੁਛ ਨਹੀਂ ਸੀ ਕਹਿੰਦੀ, ਉਹ ਕਹਿੰਦੀ ਮੈਂ ਤਾਂ ਆਪ ਡਰਦੀ ਹਾਂ ਇਹਨਾਂ ਕੋਲ।
ਹੂੰ।
ਤੇ ਮੇਰੇ ਦਾਦੇ ਨੇ ਮਤਲਬ ਬੈਡ ਟੱਚ ਤਾਂ ਮੇਰੀ ਸਾਡੀ ਮਾਂ ਨੂੰ ਵੀ ਕੀਤਾ ਸੀ ਆਪਣੇ ਅੱਖਾਂ ਦੇ ਸਾ- ਸਾਨੂੰ ਹੁਣ ਇਹ ਗੱਲਾਂ ਪਤਾ ਲੱਗਦਾ ਵੀ ਉਹ ਬੈਡ ਟੱਚ ਸੀਗਾ ਜੋ ਸਾਡੀ ਮਾਂ ਨੇ ਵੀ ਝੱਲਿਆ।
ਹੂੰ।
ਸ਼ਾਇਦ ਉਹਦੇ ਉਹਦੀਆਂ ਵੀ ਕੋਈ ਮਜਬੂਰੀਆਂ ਹੋ ਗਈਆਂ ਜੋ ਬੱਚੇ ਛੱਡ ਕੇ ਚਲੇ ਗਈ, ਨਹੀਂ ਤਾਂ ਕਿਹੜੀ ਮਾਂ ਛੱਡ ਕੇ ਜਾ ਸਕਦੀ ਆ।
ਹੂੰ।
ਤੇ ਅਸੀਂ ਮਤਲਬ ਇੱਦਾਂ ਹੀ ਬਹੁਤ ਮੁਸ਼ਕਲਾਂ ਦੇ ਨਾਲ ਪਲੇ। ਫਿਰ ਉੱਥੇ ਸਾਡੇ ਪਿੰਡ ਇੱਕ ਦਰਵਾਜ਼ਾ ਹੁੰਦਾ ਸੀਗਾ, ਅਸੀਂ ਸਾਰੇ ਭੈਣ ਭਰਾ ਉੱਥੇ ਬੈਠ ਕੇ ਹਮੇਸ਼ਾ ਇੱਕ ਗਾਣਾ ਗਾਉਂਦੇ ਰਹਿੰਦੇ ਸੀ, ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਖਾਂਦੀ ਛੱਲੀ ਦਾ, ਬੀਬੀ ਛੇਤੀ ਆ ਜਾ ਘਰ ਨੂੰ ਦਿਲ ਨਹੀਂ ਲੱਗਦਾ ਕੱਲੀ ਦਾ। ਅਸੀਂ ਕਹਿੰਦੇ ਜਦੋਂ ਆਪਾਂ ਗਾਵਾਂਗੇ ਨਾ ਤੇ ਮੰਮੀ ਘਰੇ ਆ ਜਾਊਗੀ।
ਹੂੰ।
ਐਸਾ ਕੁਛ ਨਹੀਂ ਹੁੰਦਾ। ਤੇ ਮਾਂ ਤੇ ਸਾਡੀ ਆਈ ਨਹੀਂ।
ਹੂੰ।
ਫਿਰ ਉਹਨੇ ਜਿੱਦਾਂ ਅਸੀਂ ਥੋੜ੍ਹੇ ਜਵਾਨ ਹੋ ਗਏ, ਤੇਰਾਂ ਚੌਦਾਂ ਸਾਲ ਦੀ ਮੇਰੀ ਉਮਰ ਹੋ ਗਈ ਤੇ ਸਾਡੀ ਮੰਮੀ ਨੇ ਵਿਆਹ ਕਰਾ ਲਿਆ।
ਅੱਛਾ।
ਮੇਰੇ ਡੈਡੀ ਪੂਰੇ ਹੋ ਗਏ ਤੇ ਸਾਡੀ ਮੰਮੀ ਨੇ ਵਿਆਹ ਕਰਾ ਲਿਆ ਜਾਇਦਾਦ ਵਾਲੇ ਇਨਸਾਨ ਦੇ ਨਾਲ, ਕਿਸੇ ਨਾਲ
ਹੂੰ।
ਜਿਹਨੇ ਸਾਨੂੰ ਤਾਂ ਕੋਈ ਹੱਕ ਨਹੀਂ ਦਿੱਤੇ। ਮੇਰਾ ਵਿਆਹ ਕਰ ਦਿੱਤਾ ਕਿਤੇ ਤੇਰਾਂ ਸਾਲ ਦੀ ਉਮਰ ਵਿੱਚ।
ਹੂੰ।
ਮੈਨੂੰ ਨਹੀਂ ਪਤਾ ਸੀਗਾ ਵੀ ਆਪਣਾ ਘਰ ਕਿੱਦਾਂ ਸੰਭਾਲਣਾ, ਕਿੱਦਾਂ ਨਹੀਂ, ਮੈਂ ਕੁਛ ਨਹੀਂ ਸੀ ਜਾਣਦੀ। ਤੇ ਮੇਰੇ ਘਰ ਵਿੱਚ ਬਹੁਤ ਜ਼ਿਆਦਾ ਮੇਰੇ ਸਹੁਰੇ ਪਰਿਵਾਰ ਵਿੱਚ ਕਲੇਸ਼ ਰਹਿੰਦਾ ਸੀਗਾ ਕਿ ਇਹ ਕਹਿਣਾ ਨਹੀਂ ਮੰਨਦੀ, ਇਹ ਕੰਮ ਨਹੀਂ ਕਰਦੀ, ਇਹਨੂੰ ਇਹ ਨਹੀਂ ਹੋਇਆ। ਮੇਰੇ ਪੰਜ ਸਾਲ ਬੱਚਾ ਵੀ ਨਹੀਂ ਹੋਇਆ ਉੱਥੇ ਹੀ ਰਹਿ ਕੇ।
ਹੂੰ।
ਪੰਜ ਸਾਲ ਮੇਰੇ ਬੱਚਾ ਨਹੀਂ ਹੋਇਆ ਤੇ ਪੰਜਵੇਂ ਸਾਲ, ਛੇਵੇਂ ਸਾਲ ਮੇਰੇ ਬੱਚਾ ਹੋਣ ਵਾਲਾ ਹੋਇਆ ਤੇ ਮੇਰੇ ਘਰ ਵਾਲਾ ਉਦੋਂ ਨੂੰ ਬਾਹਰ ਚਲੇ ਗਿਆ।
ਹੂੰ।
ਜਦੋਂ ਬਾਹਰ ਚਲੇ ਗਿਆ ਤੇ ਬਾਹਰ ਜਾ ਕੇ ਉਹ ਬਾਹਰ ਚਲੇ ਗਿਆ ਤੇ ਘਰ ਦੇ ਸਹੁਰੇ ਮੈਨੂੰ ਹੋਰ ਵੀ ਜ਼ਿਆਦਾ ਤੰਗ ਕਰਨ ਲੱਗ ਗਏ, ਪਰੇਸ਼ਾਨ ਕਰਨ ਲੱਗ ਗਏ। ਉਹਨਾਂ ਨੂੰ ਇਹ ਸੀ ਕਿਤੇ ਬਾਹਰ ਜਾ ਕੇ ਕਮਾਈ ਕਮੂਈ ਇਹਨੂੰ ਨਾ ਦੇਣ ਲੱਗ ਜਾਵੇ।
ਹੂੰ।
ਉਹਨਾਂ ਨੇ ਮੈਨੂੰ ਇੰਨਾ ਕੁ ਦੁਖੀ ਕੀਤਾ ਕਿ ਮੈਂ ਉੱਥੋਂ ਆਪਣਾ ਸਮਾਨ ਚੱਕਿਆ ਤੇ ਮੈਂ ਕਿਰਾਏ ਦੇ ਉੱਤੇ ਆ ਕੇ ਰਹਿਣ ਲੱਗ ਗਈ।
ਘਰ ਵਾਲੇ ਦੇ ਨਾਲ ਸੰਪਰਕ 'ਚ ਨਹੀਂ ਸੀਗੇ ਤੁਸੀਂ?
ਨਹੀਂ, ਉਸ ਟਾਈਮ ਨਾ ਫੋਨ ਹੁੰਦੇ ਸੀ, ਚਿੱਠੀ ਹੁੰਦੀ ਸੀ। ਚਿੱਠੀ ਨਨਾਣ ਦੇ ਕੋਲ ਆਉਂਦੀ ਹੁੰਦੀ ਸੀ, ਉਹਦਾ ਦਿਲ ਕਰਦਾ ਸੀ ਤਾਂ ਦੱਸਦੀ ਸੀ, ਦਿਲ ਕਰਦਾ ਤਾਂ ਨਹੀਂ ਦੱਸਦੀ ਸੀ, ਕਿਉਂਕਿ ਨਨਾਣ ਦਾ ਘਰ ਵਾਲਾ ਉੱਥੇ ਹੀ ਸੀਗਾ ਜਿੱਥੇ ਮੇਰੇ ਘਰ ਵਾਲਾ ਗਿਆ ਸੀਗਾ।
ਹੂੰ।
ਸਾਡਾ ਮੇਰਾ ਕੋਈ ਸੰਪਰਕ ਨਹੀਂ ਸੀ, ਕੋਈ ਗੱਲ ਨਹੀਂ ਸੀ ਹੁੰਦੀ। ਕਹਿੰਦੇ ਸੀ ਚਿੱਠੀ ਨਹੀਂ ਆਈ, ਚਿੱਠੀ ਨਹੀਂ ਆਈ, ਚਿੱਠੀ ਨਹੀਂ ਆਈ। ਮੈਂ ਇੱਥੇ ਆ ਗਈ, ਲੁਧਿਆਣੇ ਆ ਗਈ ਤੇ ਮੈਂ ਕਿਰਾਏ 'ਤੇ ਰਹਿਣ ਲੱਗ ਗਈ।
ਹੂੰ।
ਮੇਰੇ ਗੁੜੀਆ ਹੋਈ ਉਸ ਟਾਈਮ, ਗੁੜੀਆ ਹੋਈ ਤੇ ਮੈਨੂੰ ਕਿਸੇ ਦੇ ਕੋਈ ਮੇਰੇ ਕੋਲ ਆਇਆ ਗਿਆ ਨਹੀਂ ਹੈਗਾ, ਕੋਈ ਵੀ ਮਤਲਬ ਕਿਸੇ ਨੇ ਮੇਰਾ ਹਾਲ ਚਾਲ ਨਹੀਂ ਪੁੱਛਿਆ। ਔਰ ਉਸ ਤੋਂ ਬਾਅਦ ਮੈਂ ਉੱਥੇ ਕਿਸੇ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਆ ਗਈ।
ਹੂੰ।
ਜਦੋਂ ਮੈਨੂੰ ਦੋ ਸਾਲ ਹੋ ਚੁੱਕੇ ਸੀ, ਮੇਰੀ ਗੁੜੀਆ ਇੱਕ ਸਾਲ ਦੀ ਹੋ ਗਈ ਸੀਗੀ, ਮੈਂ ਰਿਲੇਸ਼ਨਸ਼ਿਪ 'ਚ ਕਿਸੇ ਦੇ ਨਾਲ ਆਈ ਤੇ ਉਹਨੇ ਕਿਹਾ ਵੀ ਮੈਂ ਫੈਕਟਰੀ ਖੋਲ੍ਹਣ ਵਾਲਾ ਵਾਂ, ਵੀ ਆਪਾਂ ਤੈਨੂੰ ਸਿਲਾਈ ਦਾ ਕੰਮ ਆਉਂਦਾ ਵਾ, ਮੈਂ ਥੋੜ੍ਹੀ ਬਹੁਤੀ ਸਿਲਾਈ ਸਿੱਖੀ ਹੋਈ ਸੀ, ਤੂੰ ਇੱਦਾਂ ਕਰ ਆਪਾਂ ਵਿਆਹ ਕਰਾ ਲੈਂਦੇ ਹਾਂ।
ਹੂੰ।
ਤੇ ਉਹਦਾ ਵਿਆਹ ਪਹਿਲਾਂ ਵੀ ਹੋਇਆ ਸੀ, ਕਹਿੰਦਾ ਮੇਰਾ ਤਲਾਕ ਹੋਇਆ ਹੋਇਆ।
ਹੂੰ।
ਜਦ ਕਿ ਤਲਾਕ ਨਹੀਂ ਹੋਇਆ ਸੀਗਾ।
ਅੱਛਾ।
ਅਸੀਂ ਵਿਆਹ ਕਰਾ ਲਿਆ ਬਿਨਾਂ ਡਿਵੋਰਸ ਹੋਏ ਤੋਂ।
ਹੂੰ।
ਜਦੋਂ ਦੋ ਸਾਲ ਬਾਅਦ, ਉਹ ਢਾਈ ਤਿੰਨ ਸਾਲ ਬਾਅਦ ਮੇਰੇ ਘਰ ਵਾਲਾ ਵਾਪਸ ਆਇਆ ਤੇ ਉਹਨੇ ਕੁਝ ਨਹੀਂ ਕਿਹਾ ਮੈਨੂੰ, ਬਸ ਮੈਨੂੰ ਇੱਕੋ ਹੀ ਗੱਲ ਕਹੀ ਉਹਨੇ। ਦੋ ਤਿੰਨ ਬੰਦੇ ਲੈ ਕੇ ਆਇਆ, ਕਹਿੰਦਾ ਵੀ ਤੂੰ ਵਾਪਸ ਚੱਲੂੰਗੀ ਮੇਰੇ ਨਾਲ? ਮੈਂ ਕਿਹਾ ਨਹੀਂ।
ਹੂੰ।
ਤੇ ਕਹਿੰਦਾ ਵੀ ਫਿਰ ਮੈਨੂੰ ਤਲਾਕ ਦੇ ਦੇ। ਮੈਂ ਤਲਾਕ ਦੇ ਦਿੱਤਾ ਸੀ, ਸਾਈਨ ਕਰ ਦਿੱਤੇ।
ਹੂੰ।
ਬਸ ਤਲਾਕ ਉਧਰ ਤਲਾਕ ਹੋਇਆ ਤੇ ਇੱਧਰ ਇਹਦੇ ਆਪ- ਮੇਰੇ ਘਰ ਵਾਲੇ ਦੀ ਪਹਿਲੀ ਜਨਾਨੀ ਆ ਕੇ ਪੂਰਾ ਮੇਰਾ ਜਲੂਸ ਖਾਨਾ ਕੱਢਦੀ ਰਹੀ, ਕੁੱਟ ਕਟਾਪੇ, ਕਿ ਜਿੰਨੇ ਕੁ ਪੈਸੇ ਅੱਠ ਨੌ ਸੌ ਰੁਪਇਆ ਕਮਾਉਂਦਾ ਸੀ ਇਹ ਮਹੀਨੇ ਦਾ, ਤੇ ਪੈਸੇ ਉਹ ਲੈ ਜਾਂਦੀ ਹੁੰਦੀ ਸੀ।
ਹੂੰ।
ਮੈਨੂੰ ਛੱਡ ਦਿੱਤਾ ਰੋਲਣ ਵਾਸਤੇ ਕਿ ਤੂੰ ਹੁਣ ਆਪ ਮਿਹਨਤ ਕਰ।
ਹੂੰ।
ਤੇ ਮੈਂ ਕਹਿੰਦੀ ਸੀ ਮੈਨੂੰ ਫੈਕਟਰੀ ਚ ਲਵਾ ਦਿਓ। ਮੈਂ ਧਾਗੇ ਕੱਟਣ ਫੈਕਟਰੀ ਵਿੱਚ ਵੀ ਲੱਗੀ, ਨਗੇਸ਼ ਹੋਜਰੀ ਦੇ ਵਿੱਚ ਧਾਗੇ ਕੱਟਣ ਵਾਸਤੇ।
ਅੱਛਾ। ਹੂੰ।
ਉੱਥੇ ਦਿੰਦੇ ਸੀ ਢਾਈ ਸੌ ਰੁਪਈਆ ਮਹੀਨਾ।
ਹੂੰ।
ਤੇ ਮੇਰੀਆਂ ਮੁਸੀਬਤਾਂ ਸ਼ੁਰੂ ਹੋ ਗਈਆਂ। ਦੂਸ ਇੱਕ ਸਾਲ ਬਾਅਦ ਹੀ ਮੇਰੇ ਬੇਟਾ ਹੋ ਗਿਆ।
ਹੂੰ।
ਜਦੋਂ ਬੇਟਾ ਹੋ ਗਿਆ ਤੇ ਉਹ ਘਰ 'ਚ ਬਹਿ ਗਿਆ।
ਹੂੰ।
ਮੇਰੇ ਸਾਰੇ ਮੇਰੇ ਸਾਰੇ ਦਰਵਾਜ਼ੇ ਉਸ ਟਾਈਮ ਬੰਦ ਹੋ ਚੁੱਕੇ ਸੀਗੇ ਕਿ ਮੈਂ ਕਿੱਥੇ ਜਾਵਾਂ ਹੁਣ, ਨਾ ਕੁਝ ਖਾਣ ਨੂੰ, ਨਾ ਪੀਣ ਨੂੰ, ਨਾ ਕੋਈ ਕੰਮ ਨਾ ਕਾਰ। ਆਰਾਮ ਨਾਲ ਅੰਦਰ ਬਹਿ ਜਾਂਦਾ ਸੀ ਲੁੱਕ ਕੇ ਵੀ ਮਾਲਕ ਮਕਾਨ ਆਊਗਾ ਤਾਂ ਤੂੰ ਜਵਾਬ ਦੇਈਂ ਜੋ ਵੀ ਉਹਨੂੰ ਦੇਣਾ ਵਾ, ਕਿਰਾਇਆ ਨਹੀਂ ਮੇਰੇ ਕੋਲ ਹੈਗਾ, ਤੂੰ ਜਵਾਬ ਦੇਈਂ।
ਹੂੰ।
ਮੈਂ ਕਈ ਕਈ ਮਹੀਨੇ ਜਵਾਬ ਦਿੰਦੀ ਰਹਿਣਾ। ਫਿਰ ਮੈਂ ਕੰਮ ਕੀਤਾ ਲੋਕਾਂ ਦੇ ਘਰਾਂ ਦਾ, ਝਾੜੂ ਪੋਚੇ ਲਾਏ, ਲੋਕਾਂ ਦੇ ਘਰਾਂ ਦਾ ਕੰਮ ਕੀਤਾ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਟਾਈਮ ਬੀਤਦਾ ਗਿਆ ਪਿਆ, ਟਾਈਮ ਬੀਤਦਾ ਗਿਆ, ਮੇਰੇ ਬੱਚੇ ਥੋੜ੍ਹੇ ਜਿਹੇ ਵੱਡੇ ਹੋਏ। ਫਿਰ ਸਾਲ ਬਾਅਦ ਫਿਰ ਮੇਰੇ ਬੇਟੀ ਹੋ ਗਈ ਪੂਜਾ।
ਹੂੰ।
ਜਦੋਂ ਕਹਿੰਦਾ ਸੀ ਵੀ ਨਹੀਂ ਰੱਖਣਾ ਇਹ ਤੀਸਰਾ ਬੱਚਾ, ਫਿਰ ਸਾਲ ਬਾਅਦ ਬੇਟੀ ਹੋਈ। ਮੈਨੂੰ ਬਹੁਤ ਸਾਰੀਆਂ ਮੁਸੀਬਤਾਂ ਆਈਆਂ ਕਿ ਕਈ ਕਈ ਦਿਨ ਮੈਨੂੰ ਭੁੱਖੇ ਰਹਿਣਾ ਪਿਆ, ਕਿ ਗੁਆਂਢੀਆਂ ਨੇ ਰੋਟੀ ਦੇ ਦੇਣੀ ਤੇ ਖਾ ਲੈਣੀ। ਬੱਚੇ ਨੇ ਦੁੱਧ ਮੰਗਣਾ ਤੇ ਉਹਨੂੰ ਪਾਣੀ ਪਾ ਕੇ, ਬੱਚਾ ਹਮੇਸ਼ਾ ਬੋਤਲ ਚੱਕ ਕੇ ਮਾਰਦਾ ਸੀ ਮੇਰਾ ਬੇਟਾ, ਕਹਿੰਦਾ ਸੀ ਭਰ ਕੇ ਬੋਤਲ ਦੇ ਦੁੱਧ ਦੀ। ਤੇ ਮੈਂ ਇੱਕ ਰੁਪਏ ਦਾ ਦੁੱਧ ਲਿਆ ਕੇ ਉਹਦੇ ਵਿੱਚ ਪਾਣੀ ਦਾ ਭਰ ਭਰ ਕੇ ਉਹਨੂੰ ਦੁੱਧ ਪਿਲਾਉਂਦੀ ਰਹੀ, ਉਹਦੀਆਂ ਬੋਤਲਾਂ ਭਰ ਕੇ।
ਹੂੰ।
ਫਿਰ ਮੈਂ ਕੰਮ ਤੇ ਲੱਗ ਗਈ, ਕੰਮ ਤੇ ਲੱਗੀ। ਉੱਥੇ ਵੀ ਜਿੱਥੇ ਵੀ ਕੰਮ ਤੇ ਲੱਗੋ, ਹਰ ਬੰਦਾ ਬੈਡ ਟੱਚ ਕਰਦਾ ਪਹਿਲਾਂ, ਕਦੀ ਵੀ ਔਰਤ ਨੂੰ ਕੰਮ ਨਹੀਂ ਕਰਨ ਦਿੰਦਾ, ਕਦੀ ਮਤਲਬ ਮਾਲਕ ਤੇ ਕਦੀ ਜਿਹੜੇ ਉੱਪਰਲੇ ਲੋਕ ਹੁੰਦੇ ਆ ਉਹ।
ਹੂੰ।
ਹਰ ਜਗ੍ਹਾ ਬੈਡ ਟੱਚ, ਹਰ ਜਗ੍ਹਾ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਸਾਡੀ।
ਹੂੰ।
ਫਿਰ ਅਸੀਂ ਘਰੇ ਥੋੜ੍ਹਾ ਜਿਹਾ ਕੱਪੜਾ ਲੈ ਕੇ ਆਂਦਾ, ਕੋਈ ਦੋ ਚਾਰ ਸੌ ਦਾ ਕੱਪੜਾ ਲਿਆ ਕੇ ਉਹਦੀਆਂ ਨਿੱਕਰਾਂ ਬਨੈਣਾਂ ਸੀਤੀਆਂ, ਫਰਾਕਾਂ ਸੀਤੀਆਂ। ਫਿਰ ਦੇਵੀ ਤਲਾਅ ਜਾ ਕੇ ਅਸੀਂ ਉੱਥੇ, ਘਰ ਵਾਲਾ ਵੀ ਵੈਸੇ ਜਾਂਦਾ ਸੀ ਉੱਥੇ ਨਾਲ, ਤੇ ਉੱਥੇ ਜਾ ਕੇ ਆਪਾਂ ਫੜੀ ਲਾਉਂਦੇ ਹੁੰਦੇ ਸੀਗੇ ਸੜਕ ਦੇ ਉੱਤੇ, ਦੇਵੀ ਤਲਾਅ ਦੇ ਮੂਹਰੇ ਜਾ ਕੇ ਫੜੀ ਲਾਉਂਦੇ ਹੁੰਦੇ ਸੀ।
ਹੂੰ। ਹੂੰ।
ਉੱਥੇ ਵੀ ਕੁਛ ਨਹੀਂ ਬਣਿਆ। ਫਿਰ ਰਿਸ਼ਤੇਦਾਰਾਂ ਦੇ ਘਰ ਜਾਣਾ, ਥੋੜ੍ਹੇ ਥੋੜ੍ਹੇ ਦਿਨ ਰਿਸ਼ਤੇਦਾਰਾਂ ਦੇ ਨਾਲ ਦਿਨ ਕੱਟਣੇ।
ਹੂੰ।
ਬਹੁਤ ਮੁਸੀਬਤਾਂ ਰਹੀਆਂ। ਫਿਰ ਆ ਕੇ ਲੁਧਿਆਣੇ ਵਿੱਚ ਹੀ ਅਸੀਂ ਫਿਰ ਕੰਮ ਸ਼ੁਰੂ ਕੀਤਾ। ਲੁਧਿਆਣੇ ਵਿੱਚ ਕੱਪੜੇ ਸੀਂਤੇ, ਕੱਪੜੇ ਬਲੋਕ ਹੋ ਗਏ, ਕੱਪੜੇ ਨਹੀਂ ਵਿਕੇ, ਕਿਉਂਕਿ ਉਹ ਇੰਨੇ ਸੋਹਣੇ ਮੈਨੂੰ ਸੀਣੇ ਹੀ ਨਹੀਂ ਸੀ ਆਉਂਦੇ।
ਹੂੰ।
ਮੈਂ ਤਾਂ ਜੋ ਮੈਨੂੰ ਆਉਂਦਾ ਸੀ ਉੱਦਾਂ ਦੀਆਂ ਫਰਾਕਾਂ ਜਿਹੀਆਂ ਸੀ ਸੀ ਕੇ, ਨਿੱਕਰਾਂ ਸੀ ਸੀ ਕੇ ਰੱਖੀ ਜਾਂਦੀ ਸੀ। ਫਿਰ ਉਸ ਤੋਂ ਬਾਅਦ ਮੇਰਾ ਬੇਟਾ ਪੰਜ ਸੱਤ ਸਾਲ ਦਾ ਹੋਇਆ, ਆਪਾਂ ਫਿਰ ਚਾਹ ਦੀ ਇੱਕ ਰੇਹੜੀ ਲਾਈ, ਉਹਦੇ 'ਤੇ ਪਰੌਂਠੇ ਲਾਏ।
ਹੂੰ।
ਚਾਹ ਦੀ ਰੇਹੜੀ 'ਤੇ ਅਸੀਂ ਜਾਂਦੇ ਰਹੇ, ਤਿੰਨੇ ਜਾਣੇ ਜਾਂਦੇ ਰਹੇ। ਚਾਹ ਦੀ ਰੇਹੜੀ, ਪਰੌਂਠੇ ਲਾਏ, ਸਾਰਾ ਕੁਛ ਕੀਤਾ। ਉਸ ਤੋਂ ਬਾਅਦ ਅਸੀਂ ਚਾਹ ਦੀ ਰੇਹੜੀ ਬੰਦ ਕਰਕੇ ਫਿਰ ਅਸੀਂ ਆਪਣੇ ਘਰਾਂ ਦੇ ਕੋਲ ਹੀ ਨਾ ਇੱਕ
ਅੱਛਾ, ਰੇਹੜੀ ਵੀ ਨਹੀਂ ਚੱਲੀ ਤੁਹਾਡੀ?
ਨਹੀਂ, ਰੇਹੜੀ ਚੱਲੀ ਸੀਗੀ, ਟਾਈਮ ਨਾਲ ਸਾਡੇ ਕੋਲ ਜਾਇਆ ਨਹੀਂ ਸੀ ਜਾਂਦਾ। ਛੋਟੇ ਛੋਟੇ ਬੱਚੇ ਹੁੰਦੇ ਆ ਜੀ ਘਰ ਦੇ ਵਿੱਚ, ਤੇ ਟਾਈਮ ਦੇ ਨਾਲ ਸਾਡੇ ਕੋਲ ਜਾਇਆ ਨਹੀਂ ਸੀ ਜਾਂਦਾ।
ਹੂੰ।
ਫਿਰ ਅਸੀਂ ਉੱਥੇ ਇੱਕ ਤਰਪਾਲ ਪਾ ਕੇ ਨਾ, ਇੱਕ ਕੀ ਕਹਿੰਦੇ ਹੁੰਦੇ, ਛੱਪਰ ਜਿਹਾ ਜਿਹੜਾ ਹੁੰਦਾ, ਉਹ ਪਾ ਕੇ ਅਸੀਂ ਉੱਥੇ ਕੰਮ ਕੀਤਾ। ਉੱਥੇ ਸਾਡਾ ਕੰਮ ਬਹੁਤ ਵਧੀਆ ਚੱਲਿਆ ਤੇ ਕੰਮ ਚੱਲਿਆ ਸੀ।
ਹੂੰ।
ਹੌਲੀ ਹੌਲੀ ਫਿਰ ਕਮੇਟੀਆਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਮੈਂ ਉੱਥੇ ਇੱਕ ਲੱਖ ਰੁਪਏ ਦੀ ਜਗ੍ਹਾ ਲਈ, ਜਿਹਦੇ ਵਿੱਚ ਪਹਿਲਾਂ ਹੀ ਛੋਟਾ ਜਿਹਾ ਇੱਕ ਮਕਾਨ ਬਣਿਆ ਹੋਇਆ ਸੀਗਾ, ਇੱਕ ਮਤਲਬ ਜਿੱਦਾਂ ਪੁਰਾਣੇ ਟਾਈਪ ਹੁੰਦਾ ਕਮਰਾ ਬਣਿਆ ਹੋਇਆ ਸੀਗਾ, ਤੇ ਉੱਥੇ ਅਸੀਂ ਰਹਿਣ ਲੱਗੇ।
ਹੂੰ। ਹੂੰ।
ਤੇ ਉਹ ਕਮਰਾ ਇੰਨਾ ਕਰਮਾਂ ਵਾਲਾ ਸੀਗਾ। ਹੌਲੀ ਹੌਲੀ ਸਾਡਾ ਕੰਮ ਚੱਲ ਗਿਆ। ਮੈਂ ਉਹਦੇ ਵਿੱਚ ਹੀ ਛੋਟੀ ਜਿਹੀ ਇੱਕ ਕਰਿਆਨੇ ਦੀ ਦੁਕਾਨ ਖੋਲ੍ਹੀ, ਕਰਿਆਨੇ ਦੀ ਦੁਕਾਨ ਕੀਤੀ ਤੇ ਉਸ ਘਰ ਨੇ ਜਾਗ ਲਾ ਕੇ ਸਾਨੂੰ ਦੋ ਦੇ ਚਾਰ, ਚਾਰ ਚਾਰ ਮਕਾਨ ਬਣਾਏ।
ਹੂੰ।
ਉਸ ਘਰ ਦੇ ਵਿੱਚੋਂ ਮੈਂ ਆਪਣੀਆਂ ਬੇਟੀਆਂ ਦੇ ਘਰ ਬਣਾ ਸਕੀ, ਆਪਣੇ ਪੁੱਤ ਦਾ ਘਰ ਬਣਾ ਸਕੀ। ਉਹ ਇੰਨਾ ਕਰਮਾਂ ਵਾਲਾ ਘਰ ਸੀਗਾ ਮੇਰੇ ਵਾਸਤੇ।
ਹੂੰ।
ਜੀ ਮਿਹਨਤ ਤਾਂ ਅਸੀਂ ਬਹੁਤ ਜ਼ਿਆਦਾ ਕੀਤੀ। ਅਸੀਂ ਤਾਂ ਹੁਣ ਵੀ ਮੇਰੀ ਨੂੰਹ ਹੋ ਕੇ, ਮੇਰਾ ਪੋਤਾ ਹੁੰਦਾ ਸੀਗਾ, ਮੇਰਾ ਪੋਤਾ ਹਲੇ ਛੇ ਮਹੀਨਿਆਂ ਦਾ ਨਹੀਂ ਸੀ ਹੋਇਆ ਜਦ ਅਸੀਂ ਸਕੂਟਰੀ 'ਤੇ ਜਾ ਕੇ ਢਾਬਾ ਕਰਦੇ ਸੀਗੇ। ਮੈਂ ਹੁਣ ਇਸ ਟਾਈਮ ਵੀ ਦੋ ਸਾਲ ਪਹਿਲਾਂ, ਨਹੀਂ ਤਿੰਨ ਸਾਲ ਪਹਿਲਾਂ ਅਸੀਂ ਹੁਣ ਵੀ ਢਾਬਾ ਕਰਦੇ ਸੀਗੇ ਉੱਥੇ ਸਾਰੇ ਜਾ ਕੇ, ਮੇਰੀ ਨੂੰਹ ਸੀ ਨਾਲ।
ਓਕੇ। ਹੂੰ।
ਫਿਰ ਲੋਕੀ ਕਹਿਣ ਲੱਗ ਗਏ, ਤੂੰ ਜਵਾਨ ਕੁੜੀ ਨੂੰ ਨਾਲ ਰੱਖਦੀ ਆ, ਚੰਗਾ ਨਹੀਂ ਲੱਗਦਾ। ਫਿਰ ਇਸ ਕਰਕੇ ਮੇਰੀ ਨੂੰਹ ਨੇ ਪਹਿਲਾਂ ਹੀ ਸਿਲਾਈ ਦਾ ਸਿੱਖਿਆ ਹੋਇਆ ਸੀ। ਫਿਰ ਅਸੀਂ ਆਪਣੇ ਘਰ 'ਚ ਬੁਟੀਕ ਖੋਲ੍ਹੀ ਅਤੇ ਅੱਜ ਕੱਲ੍ਹ ਅਸੀਂ ਬੁਟੀਕ ਦਾ ਕੰਮ ਕਰਦੇ ਹਾਂ ਅਤੇ ਬੁਟੀਕ ਸਾਡੀ ਵਧੀਆ ਚੱਲਦੀ ਹੈ।
ਹੂੰ।
ਜਿੰਨਾ ਕੁ ਸਾਡੇ ਕੋਲ ਕੰਮ ਹੁੰਦਾ ਹੈ, ਸਾਡੀ ਦਾਲ ਰੋਟੀ ਚੱਲੀ ਜਾਂਦੀ ਬਹੁਤ ਵਧੀਆ।
ਹੂੰ।
ਗੁਰੂ ਮਹਾਰਾਜ ਦਾ ਸ਼ੁਕਰੀਆ ਆ।
ਹੂੰ।
ਅਤੇ ਠੀਕ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਬਚਪਨ ਦੇ ਵਿੱਚ ਕੰਮ ਕੀਤਾ, ਫਿਰ ਤੁਸੀਂ ਉਸ ਤੋਂ ਬਾਅਦ ਕਰਿਆਨੇ ਦੀ ਦੁਕਾਨ, ਢਾਬਾ, ਬਹੁਤ ਸਾਰੇ ਤੁਸੀਂ ਕੰਮ ਕੀਤੇ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ। ਕਦੇ ਉੱਥੇ ਤਾਂ ਨਹੀਂ ਹਰਾਸਮੈਂਟ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ? ਕਦੇ ਕਿਸੇ ਨੇ ਗਲਤ ਕਿਹਾ ਹੋਵੇ ਜਾਂ ਤੁਹਾਨੂੰ ਮਤਲਬ ਕਿਸੇ ਨੇ ਬੈਡ ਟੱਚ ਕੀਤਾ ਹੋਵੇ ਉੱਥੇ?
ਦੇਖੋ ਜੀ, ਹਰ ਜਗ੍ਹਾ ਹੁੰਦਾ ਹੈ ਇਹ ਜੋ ਹੈ ਨਾ, ਮਤਲਬ ਇਹ ਹਰ ਜਗ੍ਹਾ ਹੁੰਦਾ ਹੈ। ਇਹ ਸਾਡੇ 'ਤੇ ਡਿਪੈਂਡ ਆ ਕਿ ਅਸੀਂ ਉਹਦੇ ਵਿੱਚ ਬਚਣਾ ਹੈ ਕਿ ਉਸ ਚੀਜ਼ ਦੇ ਵਿੱਚ ਫਸਣਾ ਵਾ।
ਹੂੰ।
ਅਤੇ ਅਸੀਂ ਉਸ ਉਹਨਾਂ ਚੀਜ਼ਾਂ ਵਿੱਚ ਨਹੀਂ ਫਸੇ। ਅਸੀਂ ਆਪਣਾ ਬਚ ਕੇ ਆਪਣੀ ਮਿਹਨਤ ਕੀਤੀ, ਇਸੇ ਕਰਕੇ ਅਸੀਂ ਰੋਟੀ ਜੋਗੇ ਹੀ ਰਹਿ ਗਏ, ਸਾਡੇ ਹੋਰ ਪੱਲੇ ਕੁਛ ਨਹੀਂ ਰਿਹਾ।
ਹੂੰ।
ਹੁਣ ਵੀ ਚਲੋ ਅਸੀਂ ਦੇਖਦੇ ਹਾਂ ਕਿ ਕਈ ਲੋਕਾਂ ਦੇ ਕੋਲ ਘਰ ਵੀ ਨਹੀਂ ਹੈਗਾ, ਉਹ ਵੀ ਲੋਕ ਆ। ਮੈਂ ਕੱਲ੍ਹ ਪਰਸੋਂ ਹੀ ਕਿਤੇ ਜਾ ਰਹੀ ਸੀਗੀ ਅਤੇ ਮਤਲਬ ਪੁਲ ਦੇ ਥੱਲੇ ਲੋਕ ਸੁੱਤੇ ਹੋਏ ਸੀਗੇ।
ਹੂੰ।
ਫਿਰ ਮੈਂ ਉਹਨਾਂ ਨੂੰ ਦੇਖ ਕੇ ਇਹ ਸੋਚਿਆ ਕਿ ਰੱਬਾ ਤੇਰਾ ਲੱਖ ਲੱਖ ਸ਼ੁਕਰ ਆ ਕਿ ਤੂੰ ਸਾਨੂੰ ਸੌਣ ਵਾਸਤੇ ਛੱਤ ਦਿੱਤੀ ਅਤੇ ਰੋਜ਼ ਅਸੀਂ ਰੋਟੀ ਖਾ ਕੇ ਸੌਂਦੇ ਹਾਂ।
ਹੂੰ।
ਤੁਹਾਡਾ ਧੰਨਵਾਦ ਆ ਪਰਮਾਤਮਾ।
ਹੂੰ। ਅੱਛਾ, ਲਾਈਫ ਦੇ ਵਿੱਚ ਇੰਨਾ ਸੰਘਰਸ਼ ਦੇਖਿਆ ਤੁਸੀਂ, ਹਨਾ, ਕਿੰਨਾ ਕੁਝ ਹੰਢਾ ਕੇ ਅੱਗੇ ਵਧੇ, ਤੁਹਾਡੇ ਮਦਰ ਨੇ ਨਹੀਂ ਕਦੇ ਤੁਹਾਡੀ ਸਾਰ ਲਈ ਆ ਕੇ ਕਿ ਮੈਂ ਆਪਣੀਆਂ ਬੱਚੀਆਂ ਨੂੰ ਦੇਖਾਂ, ਆਪਣੇ ਬੱਚਿਆਂ ਨੂੰ ਦੇਖਾਂ, ਕਿਹੜੇ ਹਾਲਾਤਾਂ 'ਚ ਨੇ, ਕਿਵੇਂ ਪਲਦੇ ਪਏ ਨੇ?
ਮਦਰ ਜੀ, ਮਦਰ ਆਉਂਦੀ ਹੁੰਦੀ ਸੀ ਕਦੀ ਕਦੀ, ਜੇ ਸਾਨੂੰ ਕੁਛ ਦਿੰਦੀ ਸੀ ਤੇ ਉਹ ਕਹਿੰਦੀ ਜੇ ਕੋਈ ਸੋਨੇ ਦੀ ਚੀਜ਼ ਹੈਗੀ ਹੈ ਤੇ ਸਾਨੂੰ ਦੇ ਦਿਓ ਤੇ ਉਹਦੇ ਬਦਲੇ ਮੈਂ ਤੁਹਾਨੂੰ ਪੈਸੇ ਦੇ ਦਿੰਦੀ ਹਾਂ।
ਹੂੰ। ਹੂੰ। ਅੱਛਾ।
ਮੇਰੇ ਕਾਂਟੇ ਤੱਕ ਲਹਾ ਲਏ ਸੀ ਮਦਰ ਨੇ ਮੇਰੀ ਨੇ ਤਿੰਨ ਹਜ਼ਾਰ, ਕਿਉਂਕਿ ਮੇਰਾ ਆਪਰੇਸ਼ਨ ਹੋਣਾ ਸੀਗਾ, ਮੇਰੇ ਅਪੈਂਡਿਕਸ ਦਾ ਦਰਦ ਉੱਠ ਚੁੱਕਿਆ ਸੀਗਾ ਬਹੁਤ ਜ਼ਿਆਦਾ, ਤੇ ਮੇਰੇ ਕੋਲ ਪੈਸੇ ਪੈਸੇ ਮੇਰੇ ਕੋਲ ਕਦੀ ਵੀ ਨਹੀਂ ਹੁੰਦੇ ਸੀਗੇ।
ਹੂੰ। ਹੂੰ।
ਮੈਂ ਤੁਹਾਨੂੰ ਦੱਸਾਂ, ਪੈਸੇ ਤੋਂ ਮੈਂ ਹਮੇਸ਼ਾ ਆਵਾਜ਼ਾਰ ਹੀ ਰਹੀ। ਤੇ ਉਸ ਟਾਈਮ ਮੈਂ ਆਪਣੇ ਕਾਂਟੇ ਦਿੱਤੇ ਤੇ ਉਸ ਮੰਮੀ ਮੇਰੀ ਨੇ ਤਿੰਨ ਹਜ਼ਾਰ ਮੈਨੂੰ ਦਿੱਤਾ, ਤੇ ਮਦਦ ਸਾਡੀ ਕੋਈ ਨਹੀਂ ਕਦੀ ਕੀਤੀ।
ਹੂੰ।
ਜੋ ਵੀ ਉਹਨਾਂ ਦੀ ਜਾਇਦਾਦ ਸੀ ਉਹ ਉਹਨਾਂ ਦੀਆਂ ਕੁੜੀਆਂ ਦੀ। ਪਹਿਲਾਂ ਸਾਡੀ ਮੰਮੀ ਦੀ ਡੈਥ ਹੋ ਗਈ, ਸਾਨੂੰ ਤਾਂ ਵੀ ਸਾਨੂੰ ਪਤਾ ਸੀ ਸਾਡੇ ਵਾਸਤੇ ਇੱਥੇ ਕੁਛ ਨਹੀਂ ਹੈਗਾ।
ਹੂੰ।
ਫਿਰ ਉਹ ਚਾਚਾ ਜਿਹੜਾ ਚਾਚਾ ਪੂਰਾ ਹੋ ਗਿਆ, ਸਾਡੇ ਵਾਸਤੇ ਉਸ ਘਰ ਵਿੱਚ ਕੁਛ ਨਹੀਂ ਸੀ ਹੈਗਾ।
ਹੂੰ। ਓਕੇ।
ਕਿਸੇ ਨੇ ਸਾਡੀ ਕੋਈ ਮਦਦ ਨਹੀਂ ਕੀਤੀ।
ਹੂੰ। ਅੱਛਾ, ਜ਼ਿੰਦਗੀ ਦੇ ਵਿੱਚ ਇੰਨਾ ਕੁਛ ਹੰਢਾਇਆ, ਕਦੇ ਹਾਰੇ ਟੁੱਟੇ?
ਨਹੀਂ, ਮੈਂ ਹਾਰੀ ਨਹੀਂ। ਮੈਨੂੰ ਪਤਾ ਸੀ ਕਿ ਮੈਂ ਕਰ ਸਕਦੀ ਹਾਂ। ਮੈਂ ਤਾਂ ਮਤਲਬ ਜਦੋਂ ਕਦੀ ਬੱਚੇ ਮੇਰੇ ਹਾਰ ਜਾਂਦੇ ਜਾਂ ਕੁਛ ਵੀ ਕਰਦੇ, ਮੈਂ ਇੱਕੋ ਹੀ ਗੱਲ ਕਹਿੰਦੀ ਸੀ, ਆਪਾਂ ਨਹੀਂ ਭੁੱਖੇ ਮਰ ਸਕਦੇ। ਮੈਨੂੰ ਹੁਣ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ, ਮੇਰੇ ਬੇਟੇ ਨੂੰ ਆਉਂਦੀ ਹੈ ਨਾ, ਜੇ ਕਹਿ ਦਿੰਦਾ ਮੰਮੀ ਮੇਰੇ ਕੋਲ ਕੰਮ ਨਹੀਂ ਹੁੰਦਾ, ਮੇਰੇ ਕੋਲ ਇਹ ਨਹੀਂ ਹੁੰਦਾ, ਮੈਂ ਕਿਹਾ ਆਪਾਂ ਪ੍ਰਿੰਸ ਆਪਾਂ ਹਾਰਨਾ ਨਹੀਂ ਹੈਗਾ, ਤੈਨੂੰ ਪਤਾ ਨਾ ਤੁਹਾਡੀ ਮੰਮੀ ਕਿੰਨੀ ਦਲੇਰ ਆ।
ਹੂੰ।
ਮੈਂ ਕਿਹਾ ਆਪਾਂ ਹੁਣ ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਜਦੋਂ ਦੁਕਾਨ ਤੁਸੀਂ ਖੋਲ੍ਹ ਲੈਂਦੇ ਆ ਨਾ ਕੋਈ ਵੀ, ਤੇ ਦੁਕਾਨ ਦੇ ਉੱਤੇ ਤੁਸੀਂ ਰੋਟੀ ਖਾਓਗੇ ਹੀ ਖਾਓਗੇ, ਚਾਹੇ ਉੱਥੇ ਤੁਸੀਂ ਕੁਛ ਵੀ ਲੈ ਕੇ ਬੈਠ ਜਾਓ।
ਹੂੰ। ਹੂੰ।
ਤੇ ਮੈਨੂੰ ਇੱਕੋ ਹੀ ਪਤਾ ਹੈ ਕਿ ਅਸੀਂ ਜਾ ਕੇ ਸੜਕ ਦੇ ਉੱਤੇ ਰੇਹੜੀ ਵੀ ਲਾ ਲਾਂਗੇ ਨਾ, ਤਾਂ ਵੀ ਢਿੱਡ ਭਰ ਕੇ ਆਵਾਂਗੇ। ਮੈਂ ਉਹਨੂੰ ਕਹਿੰਦੀ ਸੀ ਤੂੰ ਹਾਰਦਾ ਕਿਉਂ ਹੈ, ਮੈਂ ਤੇਰੇ ਨਾਲ ਖੜ੍ਹੀ ਹਾਂ। ਜਦ ਕਿ ਮੈਨੂੰ ਪੰਦਰਾਂ ਸੋਲਾਂ ਸਾਲ ਤੋਂ ਮੈਨੂੰ ਗਠੀਏ ਦੀ ਪ੍ਰੋਬਲਮ ਆ, ਮੈਨੂੰ ਬਹੁਤ ਤਕਲੀਫ ਆ, ਮੇਰੇ ਕੋਲ ਖੜ੍ਹੀ ਨਹੀਂ ਹੋਇਆ ਜਾਂਦਾ। ਮੇਰੀ ਕਮਰ ਦੀ ਮਤਲਬ ਉਹ ਹੈਗੀ ਆ ਡਿਸਕ ਪ੍ਰੋਬਲਮ ਆ ਮੈਨੂੰ, ਫਿਰ ਵੀ ਮੈਂ ਬੈਠੀ ਸਾਰਾ ਕੰਮ ਕਰ ਸਕਦੀ ਹਾਂ।
ਹੂੰ।
ਤੇ ਅੱਜ ਵੀ ਜੇ ਲੋੜ ਪਈ ਤੇ ਮੈਨੂੰ ਮਿਹਨਤ ਕਰਨ ਵੱਲੋਂ ਕੋਈ ਉਹ ਸੰਗ ਨਹੀਂ ਹੈਗੀ, ਤੇ ਮੈਂ ਡਟ ਕੇ ਮਿਹਨਤ ਕਰਨ ਨੂੰ ਤਿਆਰ ਹਾਂ।
ਹੂੰ। ਜੀ।
ਹਾਂਜੀ।
ਅੱਛਾ, ਜਿਹੜੇ ਲੋਕ ਚੰਗਾ ਮਾੜਾ ਬੋਲਦੇ ਨੇ ਉਹਨਾਂ ਨੂੰ ਕੀ ਲੈ ਕੇ ਕੀ ਕਹੋਗੇ?
ਜਿਹੜਾ ਬਹੁਤ ਲੋਕ ਚੰਗੇ ਵੀ ਹੈਗੇ, ਜਿੱਦਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹਨਾ।
ਹੂੰ।
ਬਹੁਤ ਲੋਕ ਸਾਨੂੰ ਹੌਸਲਾ ਦਿੰਦੇ ਆ, ਜਿਹੜੇ ਮਤਲਬ ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮੈਂ ਦੇਖਦੀ ਕਿ ਸਾਨੂੰ ਬਹੁਤ ਵਧੀਆ ਵਧੀਆ ਕਮੈਂਟ ਕਰਦੇ, ਹਮੇਸ਼ਾ ਹੌਸਲਾ ਦਿੱਤਾ ਹੁੰਦਾ, ਤੇ ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਹੂੰ।
ਜਿਹੜਾ ਮਾੜੇ ਕਰਦੇ ਆ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਕਿ ਤੁਸੀਂ ਮੇਰੀ ਲਾਈਫ ਵਾਸਤੇ ਕੁਛ ਨਹੀਂ ਜਾਣਦੇ, ਤੁਹਾਨੂੰ ਕੁਛ ਨਹੀਂ ਪਤਾ ਕਿ ਮੈਂ ਕੀ ਆ ਕੀ ਨਹੀਂ।
ਹੂੰ।
ਇੱਕ ਸਿਰਫ ਜੱਜ ਨਾ ਕਰਿਆ ਕਰੋ ਕਿ ਇਹਨੇ ਰੋਮਾਂਟਿਕ ਗਾਣੇ ਲਾ ਲਏ ਤੇ ਇਹਨੂੰ ਪਿਆਰ ਹੋ ਗਿਆ। ਪਿਆਰ ਤਾਂ ਮੈਂ ਹੁਣ ਵੀ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਕਰਦੀ ਹਾਂ।
ਹੂੰ।
ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਰੋਮਾਂਟਿਕ ਗਾਣੇ ਲਾ ਲਏ ਇਹਨੂੰ ਇਹ ਹੋ ਗਿਆ ਉਹ ਹੋ ਗਿਆ। ਚੰਗੇ ਕਮੈਂਟ ਕਰਿਆ ਕਰੋ। ਮੈਨੂੰ ਨਹੀਂ ਸਾਰਿਆਂ ਨੂੰ, ਮੈਂ ਹਮੇਸ਼ਾ ਲਾਈਵ ਜਾ ਕੇ ਵੀ ਇਹੀ ਕਹਿੰਦੀ ਹੁੰਦੀ ਵੀ ਮੈਨੂੰ ਨਹੀਂ ਸਾਰਿਆਂ ਨੂੰ, ਆਪਾਂ ਜੇ ਹੋਰ ਕੁਛ ਨਹੀਂ ਦੇ ਸਕਦੇ ਕਮ ਸੇ ਕਮ ਇੱਕ ਚੰਗਾ ਕਮੈਂਟ ਦੇ ਕੇ ਅਗਲੇ ਦਾ ਹੌਸਲਾ ਤਾਂ ਵਧਾ ਸਕਦੇ ਆ ਨਾ। ਜੇ ਆਪਾਂ ਕਿਸੇ ਪੈਸੇ ਧੇਲੇ ਦੀ ਕੋਈ ਮਦਦ ਨਹੀਂ ਕਰ ਸਕਦੇ, ਇਹੀ ਤੁਹਾਡੀ ਮਦਦ ਬਹੁਤ ਹੁੰਦੀ ਆ।
ਜੀ। ਅੱਛਾ ਆਂਟੀ ਜੀ, ਕਦੇ ਮਤਲਬ ਦਿਲ ਟੁੱਟਿਆ ਜਦੋਂ ਆਪਣੀ ਬੱਚੀ ਨੂੰ ਦੇਖਦੇ ਹੋ ਕਿ ਉਹਨਾਂ ਨੇ ਵੀ ਇੰਨਾ ਦੁੱਖ ਹੰਢਾਇਆ, ਉਹ ਵੀ ਇੰਨਾ ਕੁਝ ਸਹਿ ਕੇ ਅੱਜ ਇੱਥੇ ਪਹੁੰਚੇ ਆ, ਬੇਸ਼ੱਕ ਅੱਜ ਲੋਕਾਂ ਨੂੰ ਹਸਾਉਂਦੇ ਆ ਪਰ ਬਹੁਤ ਕੁਝ ਦੇਖਿਆ ਉਹਨਾਂ ਨੇ, ਮਾਰਾਂ ਸਹੀਆਂ, ਨਸ਼ੇੜੀ ਘਰ ਵਾਲਾ, ਫਿਰ ਸਹੁਰਿਆਂ ਦੇ ਵੱਲੋਂ ਇੰਨਾ ਰੁੱਖਾ ਵਤੀਰਾ?
ਔਰਤ ਜਦੋਂ ਹਾਰਦੀ ਆ, ਬੱਚਿਆਂ ਤੋਂ ਹਾਰਦੀ ਆ, ਔਰਤ ਕਦੀ ਵੀ ਹਾਰਦੀ ਨਹੀਂ ਹੈਗੀ।
ਹੂੰ।
ਮਤਲਬ ਜਦੋਂ ਦੁੱਖ ਹੁੰਦਾ ਆ, ਮੈਨੂੰ ਆਪਣੇ ਬੱਚਿਆਂ ਵਾਸਤੇ ਬਹੁਤ ਦੁੱਖ ਹੁੰਦਾ ਆ। ਮੈਂ ਇਹੀ ਚਾਹੂੰਗੀ ਕਿ ਹਮੇਸ਼ਾ ਮੇਰੇ ਬੱਚੇ ਖੁਸ਼ ਰਹਿਣ। ਮੈਂ ਹੁਣ ਵੀ ਚਾਹੁੰਦੀ ਹਾਂ ਕੋਈ ਚੰਗਾ ਜੀਵਨ ਸਾਥੀ ਮਿਲੂਗਾ ਜਿਹੜਾ ਕੋਈ ਬੱਚੇ ਦੇ ਨਾਲ ਅਪਣਾਊਗਾ ਤੇ ਅਸੀਂ ਸੋਚਾਂਗੇ ਕੁਛ ਇਹਦੇ ਬਾਰੇ, ਕਿਉਂਕਿ ਮੈਨੂੰ ਹਲੇ ਵੀ ਦੁੱਖ ਰਹਿੰਦਾ ਵਾ ਬੱਚੇ ਦਾ।
ਹੂੰ।
ਤਾਂ
ਹੂੰ।
ਔਰਤ ਨੂੰ ਕੋਈ ਹਰਾ ਨਹੀਂ ਸਕਦਾ ਉਹਦੇ ਬੱਚਿਆਂ ਤੋਂ ਸਿਵਾ।
ਹੂੰ।
ਔਰਤ ਹਮੇਸ਼ਾ ਆਪਣੇ ਬੱਚਿਆਂ ਤੋਂ ਹਾਰਦੀ ਹੈ। ਦੁੱਖ ਦੁੱਖ ਹੁੰਦਾ ਹੈ ਬਹੁਤ, ਪਰ ਮੈਨੂੰ ਰੱਬ ਤੇ ਭਰੋਸਾ ਹੈ ਵੀ ਜੇ ਮੇਰੀ ਜ਼ਿੰਦਗੀ ਇੱਦਾਂ ਨਿਕਲੀ, ਮੇਰੀ ਬੱਚੀ ਦੀ ਨਹੀਂ ਇੱਦਾਂ ਨਿਕਲੂਗੀ। ਕੋਈ ਨਾ ਕੋਈ ਜ਼ਰੂਰ ਉਹਦੀ ਕਿਸਮਤ ਵਿੱਚ ਹੋਊਗਾ ਰੱਬ ਨੇ ਲਿਖਿਆ ਹੋਇਆ, ਜਿਹੜਾ ਉਹਦੇ ਸਾਰੇ ਦੁੱਖ ਦੂਰ ਕਰ ਦਊਗਾ।
ਜੀ।
ਜ਼ਰੂਰੀ ਨਹੀਂ ਕਿ ਮੈਨ ਮੇਰੀ ਬਚਪਨ ਤੋਂ ਲੈ ਕੇ ਇਹ ਕਹਾਣੀ ਰਹੀ ਤਾਂ ਮੇਰੇ ਬੱਚੇ ਦੀ ਵੀ ਇਹੀ ਰਹੂਗੀ।
ਹੂੰ। ਅੱਛਾ, ਕਹਿੰਦੇ ਕਿ ਇੱਕ ਕੁੜੀ ਜਦੋਂ ਵਿਆਹੀ ਜਾਂਦੀ ਹੈ, ਵਿਆਹ ਤੋਂ ਬਾਅਦ ਜਦੋਂ ਉਹ ਉੱਥੋਂ ਲੜ ਕੇ ਜਾਂ ਕਿਸੇ ਕਾਰਨਵਸ਼ ਆਪਣੇ ਪੇਕੇ ਪਰਿਵਾਰ ਦੇ ਵਿੱਚ ਆ ਜਾਂਦੀ ਹੈ ਤੇ ਪੇਕੇ ਘਰ ਦੇ ਵਿੱਚ ਰਹਿਣਾ ਬਹੁਤ ਔਖਾ ਹੋ ਜਾਂਦਾ। ਉਸ ਧੀ ਦੇ ਨਾਲ ਉਹ ਮਾਂ ਵੀ ਮਤਲਬ ਕਿ ਪੂਰਾ ਸੰਘਰਸ਼ ਕਰਦੀ ਹੈ, ਤੇ ਕਿੰਨਾ ਕੁ ਤੁਹਾਨੂੰ ਸਹਿਣਾ ਪੈਂਦਾ ਆਪਣੀ ਧੀ ਦੇ ਨਾਲ?
ਨਹੀਂ ਜੀ, ਮੇਰਾ ਬੇਟਾ, ਬੇਟੇ ਨੂੰ ਪਤਾ ਆ ਵੀ ਜੋ ਮਿਹਨਤ ਕਰਕੇ ਬਣਾਇਆ ਵਾ, ਮਾਂ ਨੇ ਸਾਥ ਦੇ ਕੇ ਬਣਾਇਆ ਵਾ, ਇਸ ਕਰਕੇ ਮੇਰੇ ਖਿਲਾਫ ਤਾਂ ਨਹੀਂ ਕਦੀ ਗਏ ਗਏ।
ਹੂੰ।
ਬੇਟੀ ਦੇ ਵੀ ਖਿਲਾਫ ਨਹੀਂ ਕੋਈ ਵੀ ਹੈਗਾ, ਸਾਰੇ ਇਹਦਾ ਤਾਂ ਸਾਥ ਦਿੰਦੇ ਆ, ਇਹਨੂੰ ਪਿਆਰ ਬਹੁਤ ਕਰਦੇ ਆ ਸਾਰੇ ਜਾਣੇ। ਤੇ ਬੱਚੇ ਮੇਰੇ ਤਿੰਨੇ ਬੱਚੇ ਬਹੁਤ ਨਾਈਸ ਆ, ਤੇ ਮੇਰੀ ਵੱਡੀ ਬੇਟੀ ਹੈ ਇੱਕ ਜਿਹਦਾ ਜ਼ਿਕਰ ਅਸੀਂ ਬਹੁਤ ਘੱਟ ਕਰਦੇ ਆ ਕਿਉਂਕਿ ਉਹ ਕੈਮਰਿਆਂ ਦੇ ਮੂਹਰੇ ਨਹੀਂ ਆਉਂਦੀ ਨਾ।
ਓਕੇ। ਹੂੰ। ਓਕੇ।
ਮੇਰੀ ਵੱਡੀ ਬੇਟੀ ਇੰਨੀ ਨਾਈਸ ਆ ਨਾ ਕਿ ਹਲੇ ਵੀ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਉਹ ਰਹਿਣ ਦਿੰਦੀ। ਜਦੋਂ ਸਾਨੂੰ ਕੋਈ ਜ਼ਰੂਰਤ ਹੁੰਦੀ ਆ, ਵੱਡੀ ਬੇਟੀ ਔਰ ਮੇਰਾ ਵੱਡਾ ਜਵਾਈ ਸਾਡੀ ਹਮੇਸ਼ਾ ਸਾਡੇ ਨਾਲ ਖੜ੍ਹੇ ਆ, ਮੋਢੇ ਨਾਲ ਮੋਢਾ ਜੋੜ ਕੇ।
ਹੂੰ। ਹੂੰ।
ਜਵਾਈ ਨਹੀਂ ਹੈਗਾ, ਮੇਰਾ ਬੇਟਾ ਆ ਜੀ ਉਹ, ਜਿਹੜਾ ਹਰ ਦੁੱਖ ਸੁੱਖ ਵਿੱਚ ਮੇਰੇ ਨਾਲ ਖੜ੍ਹਿਆ ਹੈ।
ਹੂੰ। ਜੀ, ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਬਹੁਤ ਹੀ ਖੂਬਸੂਰਤ ਆਪਣੀ ਜ਼ਿੰਦਗੀ ਦੀ ਕਹਾਣੀ, ਸੰਘਰਸ਼ ਭਰੀ ਕਹਾਣੀ, ਜਿਹੜੀ ਕਈਆਂ ਦੇ ਵਾਸਤੇ ਪ੍ਰੇਰਨਾ ਦਾ ਸਰੋਤ ਬਣ ਸਕਦੀ ਹੈ ਕਿ ਕਿਵੇਂ ਇੱਕ ਮਾਂ ਨੇ ਸੰਘਰਸ਼ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ।
ਸਤਿ ਸ਼੍ਰੀ ਅਕਾਲ।
ਜੀ।
ਧੰਨਵਾਦ ਜੀ।
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੇ ਵੱਲੋਂ ਦਰਸਾਈ ਗਈ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣੀ ਹੈ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਹੈ। ਧੰਨਵਾਦ।